ਦਾ ਜੇ ਇਹੋ ਜਿਹੇ ਹਾਲਾਤ ਬਣਦੇ ਨੇ ਤੇ ਰਹਿਣ ਦਾ ਪ੍ਰਬੰਧ, ਪ੍ਰਬੰਧ ਸਰਾਵਾਂ ਦਾ, ਲੰਗਰ ਪਾਣੀ ਪ੍ਰਸ਼ਾਦੇ ਦਾ ਪ੍ਰਬੰਧ ਤੇ ਮੈਡੀਕਲ ਸਹੂਲਤ ਜਿਹੜੀ ਹੈ, ਜਿੰਨੇ ਬਾਰਡਰ ਏਰੀਏ ਦੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਮੈਨੇਜਰ ਸਾਹਿਬਾਨਾਂ ਨੂੰ ਇਹ ਹਦਾਇਤ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ ਵੀ ਸਾਰਾ ਪ੍ਰਬੰਧ ਜਿਹੜਾ ਉਹ ਕਰੋ। ਜੇ ਇਹੋ ਜਿਹਾ ਕੋਈ ਹਾਲਾਤ ਇਸ ਤਰ੍ਹਾਂ ਦਾ ਬਣਦਾ ਤੇ ਇਹਨਾਂ ਵਿਚਾਰੇ ਦੇ ਲੋਕਾਂ ਦਾ ਰਹਿਣ ਸਹਿਣ ਦਾ ਤੇ ਦਵਾਈਆਂ ਦਾ ਤੇ ਪ੍ਰਸ਼ਾਦੇ ਦਾ ਪ੍ਰਬੰਧ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੂਗੀ। ਪਿੰਡ ਵਾਲਿਆਂ ਨੂੰ ਮੈਂ ਆਨਸਰ ਪੁੱਛਿਆ, ਮੈਂ ਵੀ ਕਿਸ ਤਰ੍ਹਾਂ ਜਾਓਗੇ ਛੱਡ ਕੇ? ਕਹਿੰਦੇ ਨਹੀਂ, ਸਾਡਾ ਏਰੀਆ ਪੈਂਦਾ ਬਾਰਡਰ, ਅਸੀਂ ਨਹੀਂ ਕਿਤੇ ਜਾਂਦੇ।
ਹਾਲਾਤ ਖਰਾਬ ਹੁੰਦੇ ਨੇ, ਕੀ ਤੁਸੀਂ ਪਿੰਡ ਛੱਡ ਕੇ ਜਾਓਗੇ?
ਨਹੀਂ ਜਾ ਸਕਦੇ ਅਸੀਂ, ਅਸੀਂ ਸਾਨੂੰ ਕਿਸੇ ਨੇ ਝੱਲਣਾ ਨਹੀਂ।
ਵੇਖੋ ਜੀ, ਇੱਧਰ ਮਰਨਾ ਉੱਧਰ ਮਰਨਾ, ਗੱਲ ਤੇ ਮਾੜੀ ਆ। ਕਿਸੇ ਦੀ ਵੀ ਜਾਨ ਜਾਣੀ ਸਹੀ ਨਹੀਂ ਆ। ਡਰ ਤਾਂ ਹੈਗਾ ਹੀ ਆ ਜੀ। ਅਸੀਂ ਪਿੰਡ ਹੀ ਆ ਤੇ ਨਾ ਪਿੰਡੋਂ ਜਾਣਾ ਤੇ ਨਾ ਜਾਵਾਂਗੇ ਜੀ, ਪਿੰਡ ਹੀ ਰਵਾਂਗੇ।
ਲਗਾਤਾਰ ਜੋ ਤਣਾਅ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ ਵੱਧਦਾ ਜਾ ਰਿਹਾ। ਹਾਲਾਂਕਿ ਜੇਕਰ ਅਸੀਂ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਜ਼ਰੂਰ ਜਿਸ ਵੇਲੇ ਤੋਂ ਭਾਰਤ ਵੱਲੋਂ ਆਪਣਾ ਬਦਲਾ ਲਿੱਤਾ ਗਿਆ, ਪਹਿਲਗਾਮ ਦੇ ਵਿੱਚ ਜੋ ਆਤੰਕੀ ਹਮਲਾ ਹੋਇਆ ਸੀਗਾ ਤਾਂ ਉਸ ਦਾ ਜਿਹੜਾ ਬਦਲਾ ਭਾਰਤ ਵੱਲੋਂ ਲਿੱਤਾ ਗਿਆ, ਤਾਂ ਉਸ ਤੋਂ ਬਾਅਦ ਲਗਾਤਾਰ, ਕਿਉਂਕਿ ਜੇ ਇਹ ਕਹਿ ਲਈਏ ਕਿ ਬੀਤੇ ਸਮੇਂ ਦੇ ਵਿੱਚ ਕੱਲ ਰਾਤ ਦੀ ਗੱਲ ਕਰ ਲਈਏ ਤਾਂ ਜ਼ਰੂਰ ਜੋ ਧਮਾਕਿਆਂ ਦੀ ਆਵਾਜ਼ ਵੀ ਜਿਹੜੀ ਸੁਣਾਈ ਦਿੱਤੀ ਹੈ। ਹਾਲਾਂਕਿ ਲੋਕ ਜਿਹੜੇ ਸੀਗੇ, ਜਿਹੜੇ ਸ਼ਹਿਰ ਵਾਸੀ ਸੀਗੇ, ਤਾਂ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਜੋ ਇੱਕ ਡਰ ਦਾ, ਸਹਿਮ ਦਾ ਮਾਹੌਲ ਬਣ ਚੁੱਕਾ ਸੀਗਾ। ਹਾਲਾਂਕਿ ਪ੍ਰਸ਼ਾਸਨ ਵੱਲੋਂ ਮਨਾ ਕਰ ਦਿੱਤਾ ਗਿਆ ਸੀਗਾ, ਉਹਨਾਂ ਵੱਲੋਂ ਕਿਹਾ ਗਿਆ ਸੀਗਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਹਿਮ ਦਾ ਮਾਹੌਲ ਨਾ ਬਣਾਇਆ ਜਾਏ। ਤਾਂ ਉੱਥੇ ਹੀ ਰਾਤ ਨੂੰ ਦੋ ਵਜੇ ਦੇ ਕਰੀਬ, ਡੇਢ ਤੋਂ ਦੋ ਵਜੇ ਦੇ ਕਰੀਬ ਜਿਹੜਾ ਦੂਜਾ ਬਲੈਕ ਆਊਟ ਕਰ ਦਿੱਤਾ ਗਿਆ ਸੀਗਾ। ਤਾਂ ਅਸੀਂ ਇਸ ਵਕਤ ਮੌਜੂਦ ਹੈਗੇ ਆ ਜੋ ਦੌਕੇ ਪਿੰਡ ਵਿਖੇ, ਤੁਸੀਂ ਵੇਖ ਸਕਦੇ ਹੋ ਸਰਹੱਦੀ ਪਿੰਡ ਹੈਗਾ, ਤਾਂ ਪੰਜ ਸੌ ਮੀਟਰ ਦੀ ਦੂਰੀ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਕੰਡਿਆਲੀ ਤਾਰ ਲੱਗੀ ਹੋਈ ਆ। ਤਾਂ ਪਰਲੇ ਬੰਨੇ ਪਾਕਿਸਤਾਨ ਆ, ਇੱਧਰਲੇ ਬੰਨੇ ਭਾਰਤ ਆ। ਤਾਂ ਇਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ, ਜਾਣਕਾਰੀ ਦੇ ਦਈਏ ਕਿ ਇੱਕ ਨਵੇਂ ਆਰਡਰ, ਜਿੱਥੇ ਕਿ ਅਸੀਂ ਇਸ ਵਕਤ ਇਹ ਸਰਹੱਦੀ ਪਿੰਡਾਂ ਦੇ ਵਿੱਚ ਪਹੁੰਚੇ ਹਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਵਾਸਤੇ, ਉਹਨਾਂ ਦਾ ਹਾਲ ਜਾਣਨ ਵਾਸਤੇ, ਤਾਂ ਉੱਥੇ ਦੱਸ ਦਈਏ ਕਿ ਗੁਰੂ ਨਗਰੀ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜੋ ਡੀਸੀ ਸਾਹਿਬਾਨ ਹੈਗੇ ਨੇ, ਉਹਨਾਂ ਵੱਲੋਂ ਨਵੇਂ ਆਰਡਰ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਕਿ ਕੋਈ ਵੀ ਜੋ ਕਹਿ ਸਕਦੇ ਹਾਂ ਕਿ ਵਿਆਹ ਸ਼ਾਦੀਆਂ ਦੇ ਉੱਤੇ ਜਾਂ ਫਿਰ ਜੋ ਆਤਿਸ਼ਬਾਜ਼ੀ ਚਲਾਈ ਜਾਂਦੀ ਸੀ ਤਾਂ ਉਸ ਦੀ ਜਿਹੜੀ ਆ ਖਾਸ ਤੌਰ ਤੇ ਮਨਾਹੀ ਕਰ ਦਿੱਤੀ ਗਈ ਆ। ਤਾਂ ਇਸ ਦੇ ਨਾਲ ਇਹ ਵੀ ਜਾਣਕਾਰੀ ਦੇ ਦਈਏ ਕਿ ਜਿੱਥੇ ਕਿ ਇਹ ਮਨਾਹੀ ਕੀਤੀ ਗਈ, ਉੱਥੇ ਹੀ ਇੱਥੋਂ ਤੱਕ ਮਨਾਹੀ ਕਰ ਦਿੱਤੀ ਗਈ ਹੈ ਕਿ ਜਿਹੜੇ ਡੀਜੇ ਜਿਹੜੇ ਰਾਤ ਨੂੰ ਲੱਗਦੇ ਸੀਗੇ ਉਹ ਵੀ ਬੰਦ ਕਰ ਦਿੱਤੇ ਗਏ ਆ। ਤਾਂ ਇਹ ਬਾਰਡਰ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਸਰਹੱਦੀ ਇਲਾਕੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਗੁਲਜ਼ਾਰ ਸਿੰਘ ਰਣੀਕੇ ਹੋਣਾ ਦੇ ਜੋ ਬੇਟੇ ਨੇ ਲਾਲੀ ਰਣੀਕੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਇਸ ਪਿੰਡ ਦੇ ਵਿੱਚ ਪਹੁੰਚੇ ਨੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕਰਨ ਵਾਸਤੇ। ਤਾਂ ਉਹਨਾਂ ਦੀਆਂ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ, ਕਿਉਂਕਿ ਕਾਫੀ ਜ਼ਿਆਦਾ ਜੋ ਸਹਿਮ ਦਾ ਮਾਹੌਲ ਲਗਾਤਾਰ ਜਿਹੜਾ ਬਣਿਆ ਹੋਇਆ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਜੋ ਪਿੰਡ ਵਾਸੀਆਂ ਦੀ ਵੀ ਤਸਵੀਰ ਜਿਹੜੀ ਸਾਂਝੀ ਕੀਤੀ ਜਾਵੇ ਕਿ ਕਿਸ ਤਰ੍ਹਾਂ ਦੇ ਨਾਲ ਪੂਰਾ ਪਿੰਡ ਤੁਸੀਂ ਵੇਖ ਸਕਦੇ ਹੋ ਇੱਥੇ ਜੋ ਇਕੱਠਾ ਹੋਇਆ। ਤਾਂ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਸਾਡੇ ਨਾਲ ਲਾਲੀ ਰਣੀਕੇ ਜੀ ਮੌਜੂਦ ਹੈਗੇ ਨੇ। ਤਾਂ ਲਾਲੀ ਜੀ, ਸਭ ਤੋਂ ਪਹਿਲਾਂ ਤਾਂ ਜੋ ਹਾਲਾਤ ਬਣੇ ਹੋਏ ਨੇ ਇਸ ਵੇਲੇ ਦੇ, ਤਾਂ ਤੁਸੀਂ ਵੀ ਇੱਥੇ ਪਹੁੰਚੇ ਹੋ, ਐਸਜੀਪੀਸੀ ਵੱਲੋਂ ਅਨਾਉਂਸਮੈਂਟ ਕਰ ਦਿੱਤੀ ਗਈ ਆ, ਕਿਵੇਂ ਵੇਖਦੇ ਹੋ ਤੁਸੀਂ ਆਏ ਹੋ?
ਬਿਲਕੁਲ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇਹ ਫੈਸਲਾ ਕੀਤਾ ਹੈ ਵੀ ਜੇ ਲੜਾਈ ਦੇ ਆਸਾਰ ਬਣਦੇ ਨੇ, ਜੇ ਬਾਰਡਰ ਦੇ ਪਿੰਡ ਦੇ ਲੋਕਾਂ ਨੂੰ ਇੱਥੇ ਦੌਕਿਆਂ ਦੇ ਵਾਸੀਆਂ ਨੂੰ ਜੇ ਉੱਠ ਕੇ ਪਛਾਣ ਜਾਣਾ ਪੈਂਦਾ, ਪਰ ਤੁਹਾਨੂੰ ਪਤਾ ਜੇ ਉੱਠ ਕੇ ਪਛਾਣ ਜਾਣਾ ਕਹਿ ਜਾਣਾ ਸੌਖਾ ਹੁੰਦਾ, ਅੱਜ ਕੱਲ੍ਹ ਤੇ ਰਿਸ਼ਤੇਦਾਰ ਵੀ ਚਾਰ ਦਿਨ ਨਹੀਂ ਸਾਂਭਦਾ। ਉਹਨਾਂ ਦਾ ਜੇ ਇਹੋ ਜਿਹੇ ਹਾਲਾਤ ਬਣਦੇ ਨੇ ਤੇ ਰਹਿਣ ਦਾ ਪ੍ਰਬੰਧ, ਸਰਾਵਾਂ ਦਾ, ਲੰਗਰ ਪਾਣੀ ਪ੍ਰਸ਼ਾਦੇ ਦਾ ਪ੍ਰਬੰਧ ਤੇ ਮੈਡੀਕਲ ਸਹੂਲਤ ਜਿਹੜੀ ਹੈ, ਜਿੰਨੇ ਬਾਰਡਰ ਏਰੀਏ ਦੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਮੈਨੇਜਰ ਸਾਹਿਬਾਨਾਂ ਨੂੰ ਇਹ ਹਦਾਇਤ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ ਵੀ ਸਾਰਾ ਪ੍ਰਬੰਧ ਜਿਹੜਾ ਉਹ ਕਰੋ। ਜੇ ਇਹੋ ਜਿਹਾ ਕੋਈ ਹਾਲਾਤ ਇਸ ਤਰ੍ਹਾਂ ਦਾ ਬਣਦਾ ਤੇ ਇਹਨਾਂ ਵਿਚਾਰੇ ਦੇ ਲੋਕਾਂ ਦਾ ਰਹਿਣ ਸਹਿਣ ਦਾ ਤੇ ਦਵਾਈਆਂ ਦਾ ਤੇ ਪ੍ਰਸ਼ਾਦੇ ਦਾ ਪ੍ਰਬੰਧ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ। ਹੁਣ ਰਾਤ ਸੁਣ ਸੁਣ ਚ ਆਇਆ ਧਮਾਕੇ ਵੀ ਹੋਏ ਦੋ ਤਿੰਨ, ਤੇ ਲੋਕਾਂ ਦੇ ਵਿੱਚ ਇੱਕ ਪੈਨਿਕ ਦਾ ਮਾਹੌਲ ਹੈ। ਇਸ ਕਰਕੇ ਜਿੱਥੇ ਮੈਂ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਵੀ ਗੁਰੂ ਸਾਹਿਬ ਅਮਨ ਰੱਖਣ। ਅਮਨ ਅਸੀਂ ਵੀ ਚਾਹੁੰਦੇ ਹਾਂ ਤੇ ਅਮਨ ਪਾਰ ਵਾਲੇ ਵੀ ਚਾਹੁੰਦੇ ਨੇ, ਲੜਾਈ ਨਾ ਲੱਗੇ, ਕਿਉਂਕਿ ਜਦੋਂ ਲੜਾਈਆਂ ਲੱਗਦੀਆਂ ਨੇ ਤੇ ਸਾਡੀ ਆਰਥਿਕਤਾ ਨੂੰ ਢਾਹ ਲੱਗਦੀ ਹੈ ਤੇ ਪੰਜਾਬ ਤੇ ਅੱਗੇ ਹੀ ਆਰਥਿਕ ਮੰਦਹਾਲੀ ਦੇ ਵਿੱਚੋਂ ਲੰਘ ਰਿਹਾ, ਕਰਜ਼ੇ ਦੀ ਮਾਰ ਹੇਠ ਹੈ, ਕਿਸਾਨੀ ਸਾਡੀ ਕਰਜ਼ੇ ਦੀ ਮਾਰ ਹੇਠ ਹੈ ਔਰ ਗਰੀਬ ਵੀਰਾਂ ਨੂੰ ਜਦੋਂ ਨਰੇਗਾ ਦੀ ਦਿਹਾੜੀ ਲਾਉਂਦੇ ਨੇ ਦਸ ਦਸ ਵੀਹ ਵੀਹ ਦਿਨ ਮਹੀਨਾ ਮਹੀਨਾ ਪੈਸੇ ਨਹੀਂ ਮਿਲ ਰਹੇ। ਇਸ ਕਰਕੇ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਜਿੱਥੇ ਇਹਨਾਂ ਦੇ ਰੁਜ਼ਗਾਰ ਦਾ ਸੋਚਣ, ਇਹਨਾਂ ਦੇ ਰਹਿਣ ਸਹਿਣ ਦਾ ਸੋਚਣ, ਇਹਨਾਂ ਦੀ ਮੈਡੀਕਲ ਸਹੂਲਤ ਬਾਰੇ ਸੋਚਣ। ਮੈਨੂੰ ਯਾਦ ਆ ਦੋ ਹਜ਼ਾਰ ਚੌਦਾਂ ਪੰਦਰਾਂ ਚ ਉਦੋਂ ਵੀ ਇੱਕ ਵਾਰ ਜਦੋਂ ਹਾਲਾਤ ਬਣੇ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਭ ਤੋਂ ਪਹਿਲਾਂ ਲੰਗਰ ਪ੍ਰਸ਼ਾਦੇ ਦਾ ਪਾਣੀ ਪ੍ਰਬੰਧ ਕੀਤਾ ਔਰ ਸਾਡੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਅਗਲੇ ਦਿਨ ਹੀ ਇਸ ਪਿੰਡ ਦੇ ਦੌਕੇ ਵਿੱਚ ਪਹੁੰਚ ਗਏ ਸਨ ਲੋਕਾਂ ਦੀ ਸਾਰ ਲੈਣ ਵਾਸਤੇ ਬਤੌਰ ਮੁੱਖ ਮੰਤਰੀ।
ਜੇਕਰ ਮਾਹੌਲ ਖਰਾਬ ਹੁੰਦਾ, ਸਭ ਤੋਂ ਜ਼ਿਆਦਾ ਢਾਹ ਜਿਹੜੀ ਆ ਇਹਨਾਂ ਪਿੰਡਾਂ ਨੂੰ ਹੀ ਲੱਗੇਗੀ ਜਿਹੜੇ ਸਰਹੱਦੀ ਪਿੰਡ ਕਹਿ ਸਕਦੇ ਹਾਂ, ਬਿਲਕੁਲ ਕੰਡਿਆਲੀ ਤਾਰ ਤੋਂ ਪੰਜ ਸੌ ਮੀਟਰ ਦੀ ਦੂਰੀ ਕਹਿ ਸਕਦੇ ਹਾਂ ਇੱਥੋਂ ਹੈਗੀ ਹੈ। ਤਾਂ ਇਹਨਾਂ ਦਾ ਕਿੰਨਾ ਕੁ ਨੁਕਸਾਨ ਸਮਝਦੇ ਹੋ? ਕਿਉਂਕਿ ਨੁਕਸਾਨ ਤਾਂ ਬਲ ਬਹੁਤ ਜ਼ਿਆਦਾ ਹੋਏਗਾ ਜੇਕਰ ਜੰਗ ਲੱਗੇਗੀ, ਲੇਕਿਨ ਇਹਨਾਂ ਦਾ ਕਿਵੇਂ ਨੁਕਸਾਨ ਸਮਝਦੇ ਹੋ?
ਨੁਕਸਾਨ ਤੇ ਦੇਖੋ ਵੇਖੋ ਨੁਕਸਾਨ ਤੇ ਇੱਕ ਦਿਨ ਦਿਹਾੜੀ ਨਾ ਮਿਲੇ ਤੇ ਨੁਕਸਾਨ ਕਿੰਨਾ ਹੋ ਜਾਂਦਾ, ਤੇ ਜੇ ਮਾਲ ਡੰਗਰ ਪਰਿਵਾਰ ਚੁੱਕ ਕੇ ਜਾਣਾ ਪੈ ਜੇ ਤੇ ਫਿਰ ਨੁਕਸਾਨ ਦੀ ਤੇ ਫਿਰ ਕੋਈ ਮਤਲਬ ਸੰਖਿਆ ਨਹੀਂ ਨਾ ਰਹਿ ਜਾਂਦੀ, ਫਿਰ ਤੇ ਇਹ ਦਸ ਵੀਹ ਦਹਾਕੇ ਪਿਛਾਂਹ ਚਲੇ ਜਾਣਗੇ, ਮਤਲਬ ਲੱਕ ਟੁੱਟ ਜਾਏਗਾ।
ਤੁਸੀਂ ਇੱਥੇ ਪਹੁੰਚੇ ਪਿੰਡ ਦੇ ਵਿੱਚ, ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਕੀ ਕਹਿਣਾ? ਕਿਉਂਕਿ ਸਹਿਮ ਦਾ ਮਾਹੌਲ ਬੜਾ ਬਣਿਆ ਹੋਇਆ।
ਪਿੰਡ ਵਾਲਿਆਂ ਨੂੰ ਮੈਂ ਆਨਸਰ ਪੁੱਛਿਆ, ਮੈਂ ਵੀ ਕਿਸ ਤਰ੍ਹਾਂ ਜਾਓਗੇ ਛੱਡ ਕੇ, ਕਹਿੰਦੇ ਨਹੀਂ ਸਾਡਾ ਏਰੀਆ ਪੈਂਦਾ ਬਾਰਡਰ, ਅਸੀਂ ਨਹੀਂ ਕਿਤੇ ਜਾਂਦੇ। ਇਹ ਹੁਣ ਕਿੰਨੀ ਕੁ ਵਾਰ ਜਾਣ ਵਿਚਾਰੇ, ਪੈਂਹਠ 'ਚ ਉਦੋਂ ਢਾਹ ਲੱਗੀ ਹੈ, ਇਕੱਤਰ 'ਚ ਉਦੋਂ ਲੱਗੀ, ਤੇ ਫਿਰ ਜੋ ਹੁਣ ਪੰਜੀ ਦਸੀ ਸਾਲ ਹੀ ਉਹਨਾਂ ਕੋਲ ਮਾਹੌਲ ਬਣ ਜਾਂਦਾ, ਪਰ ਹੁਣ ਇਹਨਾਂ ਦੇ ਮਨ ਪੱਕੇ ਹੋ ਗਏ, ਇਹ ਮਝੈਲ ਲੋਕ ਨੇ, ਇਹ ਹੁਣ ਆਪਣਾ ਮਾਲ ਡੰਗਰ ਪਰਿਵਾਰ ਛੱਡ ਕੇ ਜਾਣ ਵਾਲੇ ਨਹੀਂ। ਠੀਕ ਹੈ, ਫਿਰ ਜੋ ਕੀ ਇਹਨਾਂ ਦੇ ਵੀ ਵਾਧਾ ਘਾਟਾ ਭੱਜਦੇ ਨੂੰ ਵਾਹਣ ਇੱਕੋ ਜਿਹੇ ਹੁੰਦੇ ਨੇ, ਫਿਰ ਸਾਨੇ ਦੇ ਨਾਲ ਹੀ ਆ। ਇਸ ਕਰਕੇ ਮੈਂ ਜਿਹੜੇ ਸੋਸ਼ਲ ਮੀਡੀਆ ਤੇ ਸਾਡੇ ਵੀਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਐਵੇਂ ਪੈਨਿਕ ਮਾਹੌਲ ਹੈ ਤੇ ਐਵੇਂ ਕੋਈ ਇਦਾਂ ਦਾ ਬਿਆਨ ਜਾਂ ਇਦਾਂ ਦੀ ਕੋਈ Facebook ਤੇ ਜਿਹੜੀ ਅਪਡੇਟ ਨਾ ਦਿਓ ਜਿਹਦੇ ਵਿੱਚ ਅਧੂਰੀ ਜਾਣਕਾਰੀ ਹੋ, ਜਿਹਦੇ ਕਰਕੇ ਲੋਕਾਂ ਦੇ ਵਿੱਚ ਖਲਬਲੀ ਮੱਚੇ ਔਰ ਕੋਈ ਨੁਕਸਾਨ ਹੋਣ ਤੋਂ ਪਹਿਲਾਂ ਹੀ ਹੋ ਜਾਵੇ। ਉਹਨਾਂ ਨੂੰ ਬੇਨਤੀ ਹੈ ਵੀ ਇਹੋ ਜਿਹੀ ਕੋਈ ਕਾਰਵਾਈ ਨਾ ਕਰਨ।
ਜੀ, ਤਾਂ ਪਿੰਡ ਵਾਸੀਆਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਫੌਜ ਲਗਾਤਾਰ ਤੈਨਾਤ ਹੈ, ਤਾਂ ਉਹਨਾਂ ਦੀਆਂ ਵੀ ਤਸਵੀਰਾਂ ਜਿਹੜੀਆਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਜ਼ਰੂਰ ਪਿੰਡ ਵਾਸੀਆਂ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਇਸ ਮੌਕੇ ਦੇ ਉੱਤੇ ਕੀ ਕਹਿਣਾ, ਕਿਉਂਕਿ ਜੋ ਹਾਲਾਤ ਬਣੇ ਨੇ ਕਾਫੀ ਜ਼ਿਆਦਾ ਜਿਹੜਾ ਜੋ ਲੋਕ ਨੇ ਉਹ ਸਹਿਮੇ ਹੋਏ ਨੇ, ਡਰ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਉੱਥੇ ਹੀ ਜਿਹੜੇ ਪਿੰਡ ਵਾਸੀ ਨੇ, ਤਾਂ ਕੀ ਹਾਲਾਤ ਨੇ ਪਿੰਡ ਦੇ, ਜੇਕਰ ਜੰਗ ਲੱਗਦੀ ਹੈ ਪਿੰਡ ਛੱਡ ਕੇ ਜਾਓਗੇ?
ਨਹੀਂ ਜੀ, ਅਸੀਂ ਜਾ ਕੇ ਪਿੱਛੇ ਤੁਹਾਨੂੰ ਕਹੇ ਝੱਲਣਾ ਨਹੀਂ ਤੇ ਜਾ ਕੇ ਅਸੀਂ ਕੀ ਕਰਾਂਗੇ? ਅਸੀਂ ਬੜੇ ਤੰਗ ਆ ਉਹਦਾ, ਪਰ ਨਹੀਂ ਮਜਬੂਰੀ ਆ ਸਾਨੂੰ। ਪਰ ਸਾਨੂੰ ਐਡਾ ਡਰ ਵੀ ਲੰਮਾ ਨਹੀਂ, ਅੱਜ ਵੇਖੀ ਜਾਊ ਜਿਉਂਦਾ ਫਿਰ ਹੋਈ ਜਾਂਦਾ।
ਤਾਂ ਜੇ ਹਾਲਾਤ ਖਰਾਬ ਹੁੰਦੇ ਨੇ ਕੀ ਤੁਸੀਂ ਪਿੰਡ ਛੱਡ ਕੇ ਜਾਓਗੇ?
ਨਹੀਂ ਜਾ ਸਕਦੇ ਅਸੀਂ ਅਸੀਂ ਸਾਨੂੰ ਕਿਸੇ ਨੇ ਝੱਲਣਾ ਨਹੀਂ। ਪਿਛਲੇ ਪਿੰਡਾਂ ਦੇ ਵਿੱਚ ਪੰਜ ਪੰਜ ਮਰਲੇ ਕਰਨੌਲੀ ਕੱਟੀ ਸਾਡੇ, ਉਹ ਵੀ ਨਹੀਂ ਕੱਟੀ। ਨਰੇਗਾ ਦੀਆਂ ਤਿੰਨ ਚਾਰ ਅਸੀਂ ਜਿਹੜੇ ਸ਼ਮਸ਼ਾਨ ਘਰ ਆ ਉਹ ਸਾਫ਼ ਕੀਤੇ ਆ, ਪਏ ਸਾਫ਼ ਕੀਤੇ ਆ, ਸਕੂਲ ਸਾਫ਼ ਕੀਤੇ ਆ, ਸਾਡਾ ਕੋਈ ਪੈਸਾ ਧੇਲਾ ਨਹੀਂ ਆਇਆ। ਜ਼ਿਮੀਂਦਾਰਾਂ ਦੀਆਂ ਤੇ ਗੱਡੀਆਂ ਵਾ, ਟਰਾਲੀਆਂ, ਟਰੈਕਟਰ ਉਹ ਲੈ ਕੇ ਆਪਣਾ ਪਰਿਵਾਰ ਬਾਹਰ ਚਲੇ ਜਾਣਗੇ, ਅਸੀਂ ਕਾਹਤੇ ਜਾਣਾ? ਸਾਡੇ ਕੋਲ ਸਾਧਨ ਹੀ ਕੋਈ ਨਹੀਂ ਤੇ ਅਸੀਂ ਕਾਹਦੇ ਤੇ ਜਾਈਏ? ਅਸੀਂ ਆਪਣੇ ਬੱਚੇ ਲੈ ਕੇ ਇੱਥੇ ਡਟੇ ਆ।
ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਗਿਆ ਜੇ ਇਦਾਂ ਦੇ ਹਾਲਾਤ ਬਣਨਗੇ ਤਾਂ ਅਸੀਂ ਆਪਣੀਆਂ ਸਰਾਵਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਜਿਹੜਾ ਠਹਿਰਾ ਦੇਵਾਂਗੇ ਉਹਨਾਂ ਪਿੰਡ ਵਾਲਿਆਂ ਨੂੰ ਜਿਨ੍ਹਾਂ ਦਾ ਬਾਰਡਰਾਂ ਨੇੜੇ ਘਰ ਹੈਗਾ।
ਸ਼੍ਰੋਮਣੀ ਕਮੇਟੀ ਵਾਲਿਆਂ ਦਾ ਸਾਨੂੰ ਬਹੁਤ ਸਹਾਰਾ ਅੱਜ ਮਿਲਿਆ ਵਾ। ਅੱਗੇ ਵੀ ਉਹਨਾਂ ਸਾਨੂੰ ਬੱਸਾਂ ਭੇਜੀਆਂ ਸੀ ਸਾਡੇ ਗਰੀਬਾਂ ਵਾਸਤੇ ਤੇ ਬਹੁਤ ਵਧੀਆ ਸੀ, ਲੰਗਰ ਵੀ ਸਾਨੂੰ ਭੇਜਦੇ ਸੀ, ਸਾਡੀ ਉਹਨਾਂ ਸਾਰ ਲਈ ਸੀ। ਪਰ ਜਿਹੜੀ ਆ ਹੁਣ ਸਰਕਾਰ ਵਾ ਉਹਨੇ ਸਾਡਾ ਪਿੱਛਾ ਭੌਂਕੇ ਨਹੀਂ ਵੇਖਿਆ, ਕੋਈ ਆ ਕੇ ਇੱਥੇ ਨਹੀਂ ਪਹੁੰਚਿਆ, ਕੋਈ ਸਾਨੂੰ ਵੇਖਿਆ ਜਾਚਿਆ ਨਹੀਂ ਉਹਨਾਂ। ਇਹ ਸ਼ਾਬਾਸ਼ ਏ ਸ਼੍ਰੋਮਣੀ ਕਮੇਟੀ ਵਾਲਿਆਂ ਦੇ ਜਿਹੜਾ ਸਾਡਾ ਆ ਕੇ ਸਾਨੂੰ ਆਸ਼ੀਰਵਾਦ ਦਿੰਦੇ ਆ।
ਤਾਂ ਜਿਸ ਤਰ੍ਹਾਂ ਦੇ ਨਾਲ ਜੋ ਭਾਰਤ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਆ ਪਾਕਿਸਤਾਨ ਦੇ ਉੱਤੇ, ਤੁਸੀਂ ਉਸ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਸਹਿਮਤ ਹੋ ਭਾਰਤ ਦੇ ਨਾਲ?
ਵੇਖੋ ਜੀ, ਇੱਧਰ ਮਰਨਾ ਉੱਧਰ ਮਰਨਾ ਗੱਲ ਤੇ ਮਾੜੀ ਆ, ਕਿਸੇ ਦੀ ਵੀ ਜਾਨ ਜਾਣੀ ਸਹੀ ਨਹੀਂ ਆ। ਇਹ ਤੇ ਸਰਕਾਰਾਂ ਨੂੰ ਪਤਾ ਵੀ ਕਿਉਂ ਇਸ ਤਰ੍ਹਾਂ ਕੀਤਾ। ਵੈਸੇ ਹੋਣਾ ਨਹੀਂ ਚਾਹੀਦਾ ਜੀ, ਨਾ ਇੱਧਰ ਕੁਛ ਹੋਵੇ ਨਾ ਉੱਧਰ ਹੋਵੇ ਜੀ।
ਕਿਉਂਕਿ ਜਿੱਦਾਂ ਪਹਿਲਗਾਮ ਦੇ ਉੱਤੇ ਪਹਿਲਾਂ ਆਤੰਕੀ ਹਮਲਾ ਹੁੰਦਾ ਤਾਂ ਕਈ ਭੈਣਾਂ ਦੇ ਜਿਹੜੇ ਸੁਹਾਗ ਉਜੜਦੇ ਆ, ਤਾਂ ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਜਿਹੜਾ ਭਾਰਤ ਸਰਕਾਰ ਵੱਲੋਂ ਚਲਾਇਆ ਜਾਂਦਾ, ਤਾਂ ਅਟੈਕ ਕੀਤਾ ਜਾਂਦਾ ਉੱਧਰ। ਤਾਂ ਉਸ ਤੋਂ ਬਾਅਦ ਕੱਲ ਵੀ ਦੇਰ ਰਾਤ ਜੋ ਕਹਿ ਸਕਦੇ ਧਮਾਕਿਆਂ ਦੀ ਆਵਾਜ਼ ਵੀ ਸੁਣਾਈ ਦਿੱਤੀ ਸੀਗੀ, ਕਾਫੀ ਸਹਿਮ ਦਾ ਮਾਹੌਲ ਸੀਗਾ। ਤਾਂ ਤੁਹਾਡਾ ਸਰਹੱਦੀ ਖੇਤਰਾਂ ਦੇ ਵਿੱਚ ਕਹਿ ਲਈਏ ਕਿ ਪਿੰਡ ਜਿਹੜਾ ਮਹਿਜ ਪੰਜ ਸੌ ਮੀਟਰ ਦੀ ਦੂਰੀ ਤੇ ਪਿੰਡ ਹੈਗਾ ਤਾਰਾਂ ਤੋਂ, ਤਾਂ ਮਨ 'ਚ ਕਿੰਨਾ ਕੁ ਡਰ ਹੈਗਾ?
ਡਰ ਤਾਂ ਹੈਗਾ ਹੀ ਆ ਜੀ। ਅਸੀਂ ਪਿੰਡ ਹੀ ਆ ਤੇ ਨਾ ਪਿੰਡੋਂ ਜਾਣਾ ਤੇ ਨਾ ਜਾਵਾਂਗੇ ਜੀ, ਪਿੰਡ ਹੀ ਰਵਾਂਗੇ।
ਤੇ ਪਿੰਡੋਂ ਜਾ ਕੇ ਅਸੀਂ ਜਾਵਾਂਗੇ ਕਿੱਥੇ? ਪਿੱਛੇ ਤੇ ਮੰਨ ਲਓ ਜਿਵੇਂ ਸਾਡਾ ਇੱਕ ਇੱਕ ਕਮਰਾ, ਪਿੱਛੇ ਵੀ ਇੱਕ ਇੱਕ ਕਮਰਾ, ਬਸ ਇਸੇ ਹਾਲਾਤ। ਜਿਹੜੇ ਰਿਸ਼ਤੇਦਾਰ ਆ ਉਹ ਵੀ ਸਾਡੇ ਮੰਨ ਲਓ ਏਡੇ ਨਹੀਂ ਆ ਵੀ ਜਿਹੜਾ ਜਾ ਕੇ ਸਾਨੂੰ ਸੰਭਾਲ ਲੈਣ, ਕਮਜ਼ੋਰੀ ਆ, ਸੰਭਾਲ ਲੈਣਗੇ। ਅਸੀਂ ਇੱਥੇ ਰਵਾਂਗੇ ਜੀ।
ਤਾਂ ਬੀਐਸਐਫ ਵਾਲਿਆਂ ਨਾਲ ਕੋਈ ਮੀਟਿੰਗ ਹੋਈ ਹੈ ਹਾਲੇ ਪਿੰਡ ਵਾਲਿਆਂ ਦੀ? ਉਹਨਾਂ ਨੇ ਕੋਈ ਸੁਨੇਹਾ ਦਿੱਤਾ ਹੋਇਆ ਜਾਂ ਕੋਈ ਗੱਲ ਕੀਤੀ?
ਬੀਐਸਐਫ ਨਾਲ ਆ ਜੀ, ਉਹ ਬਹੁਤ ਚੰਗੇ ਆ ਸਭ। ਇੱਥੇ ਡੀਆਈਜੀ, ਸੀਓ ਸਾਹਿਬ ਆਉਂਦੇ ਆ ਤੇ ਅਸੀਂ ਤੁਹਾਡੇ ਨਾਲ ਆ, ਤੁਸੀਂ ਡਰਨਾ ਨਹੀਂ ਆ। ਕੋਈ ਵੀ ਮੁਸ਼ਕਲ ਆ ਸਾਨੂੰ ਦੱਸੋ, ਅਸੀਂ ਤੁਹਾਨੂੰ ਜੇ ਕੋਈ ਹੁੰਦੀ ਆ ਤੇ ਲੱਡ ਵੀ ਕਰਾਂਗੇ, ਤੁਸੀਂ ਡਰਿਓ ਨਾ, ਅਸੀਂ ਨਾਲ ਆ ਤੁਹਾਡੇ ਜੀ। ਮੰਨ ਲਓ ਸਾਨੂੰ ਉਹਨਾਂ ਦਾ ਪੂਰਾ ਹ- ਵਿਸ਼ਵਾਸ ਹੈ ਉਹਨਾਂ ਤੇ, ਆਉਂਦੇ ਜਾਂਦੇ ਸਾਨੂੰ ਮਿਲਦੇ ਆ, ਗੱਲਬਾਤ ਕਰਦੇ ਆ ਤੇ ਅਸੀਂ ਕਹਿੰਦੇ ਵੀ ਅਸੀਂ ਉਹਨਾਂ ਦੀ ਧਿਰ ਬਣੀਏ, ਅਸੀਂ ਪਿੰਡੋਂ ਨਾ ਨਿਕਲੀਏ, ਪਿੰਡੋਂ ਨਿਕਲਾਂਗੇ ਉਹ ਕਮਜ਼ੋਰ ਨਾ ਪੜਨੇ, ਪਿੰਡ ਵੱਸਦਾ ਹੈ, ਅਸੀਂ ਉਹਨਾਂ ਦੇ ਨਾਲ ਰਹੀਏ, ਬਸ ਇਹ ਆ ਜੀ ਸਾਡੀ ਸਥਿਤੀ।
ਤਾਂ ਇਹ ਤਸਵੀਰਾਂ ਲਗਾਤਾਰ ਪਿੰਡ ਦੀਆਂ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜੀ ਕੰਡਿਆਲੀ ਤਾਰ ਆ, ਉਹ ਵੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਮਹਿਜ ਪੰਜ ਸੌ ਮੀਟਰ ਦੂਰੀ ਦੇ ਉੱਤੇ ਆਪਾਂ ਮੌਜੂਦ ਹੈਗੇ ਹਾਂ। ਤਾਂ ਇਹ ਪਹਿਲਾ ਪਿੰਡ ਕਹਿ ਸਕਦੇ ਹਾਂ ਕਿ ਜੋ ਸਰਹੱਦੀ ਖੇਤਰਾਂ ਦੇ ਨਾਲ ਲੱਗਦਾ ਪਿੰਡ ਹੈ, ਕਿਉਂਕਿ ਉਸ ਪਰਲੇ ਤਰਫਾ ਤੁਸੀਂ ਵੇਖ ਸਕਦੇ ਹੋ ਜਿੱਥੇ ਕੰਡਿਆਲੀ ਤਾਰ ਆ, ਉਧਰਲੇ ਤਰਫਾ ਪਾਕਿਸਤਾਨ ਆ ਤਾਂ ਇੱਧਰ ਭਾਰਤ ਆ। ਤਾਂ ਇਹ ਖਾਸ ਤੇ ਅਹਿਮ ਤਸਵੀਰਾਂ ਜਿਹੜੀਆਂ ਇਸ ਵੇਲੇ ਦੀਆਂ jagbani ਟੀਵੀ ਦੇ ਉੱਤੇ ਐਕਸਕਲੂਸਿਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਅੱਜ ਇਸ ਪਿੰਡ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਜੋ ਮੰਤਰੀ ਸਾਹਿਬਾਨ ਗੁਲਜ਼ਾਰ ਸਿੰਘ ਰਣੀਕੇ ਹੋਣਾ ਦੇ ਜੋ ਬੇਟੇ ਨੇ ਲਾਲੀ ਰਣੀਕੇ, ਉਹ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਸੀਗੇ। ਤਾਂ ਉਹਨਾਂ ਵੱਲੋਂ ਪਿੰਡ ਵਾਸੀਆਂ ਦੇ ਜੋ ਹਾਲ ਪੁੱਛਿਆ ਗਿਆ, ਕਿਉਂਕਿ ਸ਼੍ਰੋਮਣੀ ਕਮੇਟੀ ਵੱਲੋਂ ਵੱਡੇ ਬਿਆਨ ਜਿਹੜੇ ਸਾਂਝੇ ਕੀਤੇ ਗਏ ਨੇ, ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੇਕਰ ਲੋੜ ਪੈਂਦੀ ਆ ਤਾਂ ਉਹਨਾਂ ਨੂੰ ਜਿਹੜੇ ਆ ਸਰਹੱਦੀ ਪਿੰਡਾਂ 'ਚ ਰਹਿੰਦੇ ਨੇ, ਤਾਂ ਇਹਨਾਂ ਨੂੰ ਜੋ ਗੁਰੂ ਘਰਾਂ 'ਚ ਸਰਾਵਾਂ ਦੇ ਵਿੱਚ ਜਾ ਕੇ ਠਹਿਰਾ ਦਿੱਤਾ ਜਾਏਗਾ। ਤਾਂ ਇਹ ਖਾਸ ਤਸਵੀਰਾਂ, ਐਕਸਕਲੂਸਿਵ ਤਸਵੀਰਾਂ ਭਾਰਤ ਸਰਹੱਦ ਤੋਂ ਸਾਂਝੀਆਂ ਕੀਤੀਆਂ ਨੇ ਕਿ ਜਿਹੜੇ ਪਿੰਡ ਨੇ, ਨਾਲ ਲੱਗਦੇ ਪਿੰਡ ਨੇ, ਕਿੰਨੇ ਮੁਸ਼ਕਲਾਤ ਦੇ ਵਿੱਚ ਰਹਿ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਪਿੰਡ ਦੌਕੇ।